ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਵੀਰਾਂ ਨੂੰ ਪਤਾ ਹੀ ਹੈ ਕਿ ਅੱਜ ਆਪਾਂ ਰਸਦ ਪਾਣੀ ਲੈ ਕੇ ਆਏ ਸੀ ਡੇਰਾ ਬਾਬਾ ਨਾਨਕ ਰਮਦਾਸ ਦੇ ਕੋਲ।
ਪਿੰਡ ਜੋੜੀਆਂ ਖੁਰਦ।
ਜੋੜੀਆਂ ਜੋੜੀਆਂ ਖੁਰਦ ਦੇ ਕੋਲ ਆਏ ਸੀਗੇ।
ਖੁਰਦ।
ਇਸ ਵੀਰ ਦੀ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀ। ਚਲੋ ਅਸੀਂ ਰਾਸ਼ਨ ਦੇਣ ਆਏ ਸੀ, ਚਲੋ ਵੀਰ ਸਾਨੂੰ ਟੱਕਰ ਗਿਆ ਰਾਸਤੇ ਦੇ ਵਿੱਚ। ਇਹ 6-6, 7-7 ਫੁੱਟ ਜਿਹੜਾ ਕਮਰੇ ਦੇ ਵਿੱਚ ਜਿਹੜਾ ਪਾਣੀ ਸੀਗਾ, ਆਹ ਸਾਰੀ ਜਿਹੜੀ ਗਾਰ ਆ, ਸਾਰੀ ਕਮਰੇ ਦੇ ਵਿੱਚ ਆਈ ਹੋਈ ਆ। ਤੇ ਵੀਰ ਦੀ LED, ਜਿਹੜੇ ਕੱਪੜੇ, ਬੈੱਡ ਦੇ ਵਿੱਚ ਵੀ ਕੱਪੜੇ ਪਏ ਸੀ, ਉਹ ਵੀ ਸਾਰੇ ਉਦਾਂ ਹੀ ਪਏ ਹੋਏ ਆ।
ਦਿਖਾ ਦਿਓ ਬਾਬਾ।
ਤੇ ਆਹ ਵੀਰ ਨੂੰ ਕਹਿੰਦਾ ਸਾਰੇ ਕਮਰੇ ਦੀ ਹਾਲਾਤ ਇੱਕ ਵਾਰੀ ਵੀਰ ਨੂੰ ਦਿਖਾ ਦੇਵੇ ਕੈਮਰੇ ਰਾਹੀਂ। ਸਾਰਾ ਕਮਰੇ ਦੇ ਵਿੱਚ ਸਾਰੀ ਜਿੰਨੀ ਰੇਤ ਸੀਗੀ, ਸਾਰੀ ਕਮਰੇ ਦੇ ਵਿੱਚ ਆਈ ਹੋਈ ਆ। ਜਿਹੜੇ ਕੱਪੜੇ ਸੀ ਸਾਰੇ ਬੈੱਡ ਦੇ ਵਿੱਚ ਨੇ ਤੇ ਸਮਾਨ ਸਾਰਾ ਹੀ ਜਿਹੜਾ ਬਾਕੀ ਸੀਗਾ ਉਹ ਪਾਣੀ ਦੇ ਵਿੱਚ ਹੀ ਜਿਹੜਾ ਰੁੜ੍ਹ ਰੁੜ੍ਹ ਗਿਆ ਵਾ। ਤੇ ਆਹ ਇੱਥੋਂ ਆਹ ਭਾਂਡੇ ਸਾਰੇ, ਤੁਹਾਨੂੰ ਨਿਸ਼ਾਨ ਦਿਖਦਾ ਹੋਣਾ ਕੰਧ ਦੇ ਉੱਤੇ, ਇੱਥੋਂ ਇੱਥੋਂ ਤੱਕ ਜਿਹੜਾ ਪਾਣੀ ਆਇਆ ਹੋਇਆ ਸੀਗਾ। ਤੇ ਬਾਕੀ ਜਿੰਨਾ ਵੀ ਵੀਰ ਦਾ ਜਿਹੜਾ ਸਮਾਨ ਸੀਗਾ ਸਾਰਾ ਹੀ ਪਾਣੀ ਦੇ ਵਿੱਚ ਰੁੜ੍ਹ ਗਿਆ ਸੀਗਾ। ਤੇ ਹੁਣ ਜਿਹੜਾ ਥੋੜ੍ਹਾ ਜਿਹਾ ਪਾਣੀ ਦਾ ਲੈਵਲ ਜਿਹੜਾ ਘੱਟ ਹੋਇਆ ਹੋਇਆ ਵਾ। ਤੇ ਬਾਕੀ ਵੀਰ ਨੂੰ ਮੈਂ ਕਹਿੰਦਾ ਕਿ ਵੀਰ ਜੀ ਥੋੜ੍ਹਾ ਜਿਹਾ ਬੋਲ ਕੇ ਨਾ ਮਾੜਾ ਜਿਹਾ ਆਪਣੇ ਬਾਰੇ ਥੋੜ੍ਹਾ ਵਿਚਾਰ ਜੇ ਦੇ ਦਿਓ ਸਾਨੂੰ, ਜਿਹੜਾ ਵੀ ਤੁਹਾਡੀ ਕੋਈ ਮਦਦ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਹੜਾ ਵੀਰ, ਜੇ ਕੋਈ ਵੀਰ ਮੇਰੀ ਮਦਦ ਕਰ ਸਕਦਾ, ਸਾਡੇ ਘਰੇ ਆਓ ਜੀ, ਕੋਈ ਪੈਸਾ ਨਾ ਪਾਇਓ, ਕੋਈ ਕੁਛ ਨਾ ਵੀਰ ਜੀ। ਸਾਡੇ ਘਰੇ ਆ ਕੇ ਹਾਲਾਤ ਵੇਖੋ, ਜੋ ਵੀ ਸੇਵਾ ਵੀ ਹੋ ਸਕਦੀ ਕਰ ਸਕਦਾ ਹੈ ਨਾ ਵੀਰ ਜੀ।
ਆਪਣਾ ਵੀਰ ਜੀ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ।
ਠੀਕ ਹੈ, ਮੇਰਾ ਮੋਬਾਈਲ 8437305766।
ਜੇ ਕੋਈ ਮੇਰਾ ਵੀਰ, ਵੀਰ ਨੇ ਆਪਣਾ ਮੋਬਾਈਲ ਨੰਬਰ ਦੱਸ ਦਿੱਤਾ ਵਾ, ਜੇ ਮੇਰਾ ਕੋਈ ਵੀਰ ਇਸ ਵੀਰ ਦੀ ਕੋਈ ਹੈਲਪ ਕਰ ਸਕਦਾ ਹੋਵੇ ਤਾਂ ਜ਼ਰੂਰ ਆ ਕੇ ਕਰਿਓ। ਵੀਰ ਮੈਨੂੰ ਕਹਿ ਰਿਹਾ ਕਿ ਪੈਸੇ ਨਾ ਪਾਓ, ਜਿੰਨਾ ਵੀ ਸਾਡਾ ਥੋੜ੍ਹਾ ਮੋਟਾ ਸਾਨੂੰ ਰਹਿਣ ਗੁਜ਼ਾਰੇ ਜੋਗਾ ਛੱਤ ਦਿਓ, ਜਿੰਨਾ ਕੁ ਵੀ ਹੋ ਸਕਦਾ ਵਾ। ਤੇ ਬਾਕੀ ਸਾਰੇ ਹੀ ਸੰਗਤ ਨੂੰ ਬੇਨਤੀ ਹੈ ਜੀ, ਵੀਰ ਦਾ ਸਿੱਧਾ ਤੁਹਾਨੂੰ ਮੋਬਾਈਲ ਨੰਬਰ ਦੱਸ ਦਿੱਤਾ ਵਾ। ਬਾਕੀ ਦਾਸ ਦਾ ਨੰਬਰ ਹੈਗਾ ਜੀ 6283321612। ਜੇ ਦਾਸ ਕੋਲੋਂ ਵੀ ਨੰਬਰ ਲੈਣਾ ਚਾਹੁੰਦੇ ਹੋ, ਸੰਗਤ ਦਾ ਐਡਰੈਸ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਜਿੰਨੀ ਕੁ ਵੀ ਹੋ ਸਕਦੀ ਆ ਆਪਾਂ ਜ਼ਰੂਰ ਸਾਰੇ ਵੀਰਾਂ ਭਰਾਵਾਂ ਦੀ ਹੈਲਪ ਕਰੀਏ। ਆਪਾਂ ਤੁਹਾਨੂੰ ਵੀਡੀਓ ਰਾਹੀਂ ਸਾਰੇ ਹੀ ਹਾਲਾਤ ਜਿਹੜੇ ਦਿਖਾਉਂਦੇ ਰਵਾਂਗੇ। ਜਿੰਨੀ ਕੁ ਵੀ ਹੋ ਸਕਦੀ ਹੈ ਸਾਰੇ ਵੀਰ ਰਲ ਮਿਲ ਕੇ ਆਪਾਂ ਮਾੜੀ ਮਾੜੀ ਇਸ ਵੀਰ ਦੀ ਜਿੰਨੀ ਕੁ ਵੀ ਹੋ ਸਕਦੀ ਹੈ ਸਾਰੇ ਵੀਰ ਹੈਲਪ ਜ਼ਰੂਰ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।